ਤਹਿਲਕਾ ਪੰਜਾਬ ਟੀਵੀ ਵਿੱਚ ਤੁਹਾਡਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ web T V news channel Tehelka Punjab T V ਤੇ ਮੈਂ ਹਾਂ ਤੁਹਾਡਾ Raj Kumar Arora.
Baba ji, तेरे आशिकों की सरकार, मेरे हुजूर, मेरे मुर्शिद, तेरे आशिकों की महफिल तेरे दम से ही सजी है। तू अता का बादशाह है, मैं खता की इंतहा। तू अता का बादशाह है, मैं खता की इंतहा हूँ। तेरी लाज रखने
ਵਾਲੇ, ਮੇਰੀ ਲਾਜ ਰੱਖਣੇ ਵਾਲੇ, ਤੇਰੀ ਬੰਦਾ ਪਰਵਰੀ ਹੈ, ਮੇਰੀ ਲਾਜ ਰੱਖਣੇ ਵਾਲੇ, ਤੇਰੀ ਬੰਦਾ ਪਰਵਰੀ, ਮੇਰੀ ਲਾਜ ਰੱਖਣੇ ਵਾਲੇ, ਤੇਰੀ ਬੰਦਾ ਪਰਵਰੀ ਹੈ।
लाज रखने वाले, ये तेरी बंदा परवरी है। ਮੁਰਸ਼ਿਦ ਫੁੱਲ ਗੁਲਾਬ ਦਾ ਮੇਰੀ ਝੋਲੀਆਂ ਪਿਆ,
ਮੁਰਸ਼ਿਦ ਫੁੱਲ ਗੁਲਾਬ ਦਾ ਮੇਰੀ ਝੋਲੀਆਂ ਪਿਆ,
ਮੁਰਸ਼ਿਦ ਫੁੱਲ ਗੁਲਾਬ ਦਾ
ਮੇਰੀ ਝੋਲੀਆਂ ਪਿਆ।
ਮੈਂ ਬੁਲਬੁਲੇ ਕੇ ਸੁੰਘਿਆ, ਬੁਲਬੁਲੇ ਕੇ ਸੁੰਘਿਆ, ਬੁਲਬੁਲੇ ਕੇ ਸੁੰਘਿਆ, ਮੇਰੇ ਰੂਹ ਨੂੰ ਲੱਗ ਗਿਆ ਬਸ।
ਤੇਰੇ ਆਸ਼ਿਕੋਂ ਕੀ ਮਹਿਫਿਲ, ਤੇਰੇ ਦਮ ਸੇ ਹੀ रही है, तेरे आशिकों की महफिल।
तेरे तेरे
बस तेरे आशिकों की महफिल।
हाँ तेरे दम से सज रही है। का था तो कोई पूछता न था,
जब तक था तो कोई पूछता न था,
कोई पूछता न था, कोई पूछता न था,
कोई पूछता न था,
जब तक बिका न था तो कोई पूछता न था, जब तक बिका न था तो
कोई पूछता न था।
तूने खरीद कर मुझे, तूने खरीद कर मुझे अनमोल कर दिया।
तेरे आशिकों की महफिल तेरे दम से सज रही है।
ओ तेरी शान मेरे मुर्शिद, मेरे मुंह से क्या।
ਜਿਨ੍ਹਾਂ ਨੇ ਰਵਿਦਾਸ ਭਣੇ ਜੋ ਜਾਣੇ ਸੋ ਜਾਣ, ਸੰਤ ਅਨੰਤ ਹੈ ਅੰਤਰ ਨਹੀਂ। ਸੰਤਾਂ ਤੇ ਰੱਬ ਵਿੱਚ ਕੋਈ ਅੰਤਰ ਨਹੀਂ ਹੁੰਦਾ। ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸੀਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲਵੋਚ ਹੈ ਖੋਜ ਸ਼ਬਦ ਮੇ ਲੈ। ਇਹ ਜਿਹੜਾ ਸ਼ਬਦ ਹੈ ਸੰਤਾਂ ਕੋਲੇ ਮਿਲਦਾ। ਇਸ ਕਰਕੇ ਨਾਮਦਾਨ ਦੀ ਤਾਕਤ ਬਖਸ਼ਣ ਵਾਲੀਆਂ ਸਰਕਾਰਾਂ ਸਾਡੇ ਮਸਤਾਨੇ Baba ਜੀ, ਧੰਨ ਧੰਨ Baba Bhagi Shah Ji, ਜਿਨ੍ਹਾਂ ਦੀ ਸਰਪ੍ਰਸਤੀ ਵਿੱਚ ਅੱਜ ਦਾ ਇਹ ਮੇਲਾ, ਦੇਖ ਰੇਖ ਜਨਾਬ ਪ੍ਰਤਾਪ ਰਾਣਾ ਜੀ ਔਰ ਉਹਨਾਂ ਦੀ ਸਮੁੱਚੀ ਟੀਮ, ਸਾਰੀਆਂ ਸੰਗਤਾਂ ਦੇ ਇਸਤਕਬਾਲ, ਜੀ ਆਇਆਂ ਦਾ ਸਵਾਗਤ। ਨੌਜਵਾਨ ਵੀਰਾਂ ਨੂੰ ਬੇਨਤੀ ਹੈ ਕਿ ਇਧਰਲੇ ਪਾਸੇ ਸਾਡੇ ਐਸਐਚਓ ਸਾਹਿਬ ਤਸ਼ਰੀਫ ਫਰਮਾ ਹੈ। ਮੈਂ ਗੁਜ਼ਾਰਿਸ਼ ਕਰਦਾ ਇਧਰਲੇ ਪਾਸੇ ਲੇਡੀਜ਼ ਬਹਿਣੇ ਜੀ, ਸਟੇਜ ਦੇ ਲੈਫਟ ਸਾਈਡ ਲੇਡੀਜ਼ ਆਡੀਅੰਸ, ਪਰ ਚਿੱਟੀਆਂ ਚਾਦਰਾਂ ਛੱਡ ਕੇ, ਕਿਉਂਕਿ ਤੇ ਮੌਲਾ ਕੀ ਜੇ ਸਮਝ ਗਿਆ ਤੇ ਰੌਲਾ ਕੀ, ਉੱਥੇ ਅਮਲਾਂ ਦੇ ਹੋਣੇ ਨੇ ਨਿਬੇੜੇ, ਕਿਸੇ ਨਾ ਤੇਰੀ ਜਾਤ ਪੁੱਛਣੀ। ਬਾਣੀ ਵਿੱਚ Baba ਜੀ ਨੇ ਲਿਖਿਆ ਹੈ, ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ, ਅੱਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਦੇ ਸਭ ਜਗ ਉਪਜਿਆ ਕੌਣ ਭਲੇ ਕੌਣ ਮੰਦੇ। ਉਸ ਅਕਾਲ ਪੁਰਖ ਦੇ ਦਰਬਾਰ ਵਿੱਚ ਜੁੜ ਕੇ ਬੈਠੇ ਹਾਂ। ਸਾਰੀਆਂ ਰੂਹਾਂ ਦੇ ਚਰਨਾਂ ਵਿੱਚ ਨਮਸਕਾਰ, Baba ਜੀ ਦੇ ਚਰਨਾਂ ਵਿੱਚ ਨਮਸਕਾਰ। ਸ਼ਹਿਨਸ਼ਾਹਾਂ ਦਰਬਾਰ ਤੇ ਪਹੁੰਚਣ ਵਾਲੀਆਂ ਸਾਰੀਆਂ ਰੂਹਾਂ ਦਾ ਇਸਤਕਬਾਲ, ਮੋਸਟ welcome. ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਜਿੱਥੇ ਵੀ ਜਗ੍ਹਾ ਮਿਲਦੀ ਬੈਠਣ ਦੀ ਕਿਰਪਾਲਤਾ ਕਰੋ। ਔਰ ਇੱਕ ਮੈਂ ਤੁਹਾਨੂੰ ਗੱਲ ਦੱਸਾਂ ਵੀ ਅੱਧੇ ਘੰਟੇ ਤੋਂ ਬਾਅਦ ਤੁਹਾਨੂੰ ਕਿਸੇ ਨੂੰ ਬੈਠਣ ਨੂੰ ਜਗ੍ਹਾ ਹੀ ਨਹੀਂ ਮਿਲਣੀ, ਦੇਖ ਲਿਓ। ਗੁਰਦਾਸਪੁਰ ਵਾਲੇ ਆਪਣੀ ਪਾਰਟੀ ਨਾਲ ਦਸ ਮਿੰਟ ਵਾਸਤੇ ਸਟੇਜ ਤੇ ਕਲਾਮ ਗਾ ਕੇ ਇਸ ਪ੍ਰੋਗਰਾਮ ਦਾ ਆਗਾਜ਼ ਕਰਨ। ਤਾਂ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਬੈਠਣ ਦੀ ਕਿਰਪਾਲਤਾ ਕਰੋ। ਜਿੰਨੇ ਵੀ ਅੱਜ ਇਸ ਪੰਡਾਲ ਵਿੱਚ ਸਾਡੇ ਮੁੱਖ ਮਹਿਮਾਨ ਪਹੁੰਚਣੇ, ਵੀ ਆਈ ਪੀਜ਼ ਪਰਸਨ ਪਹੁੰਚਣੇ, ਉਹਨਾਂ ਦਾ ਵੀ ਆਪਾਂ ਸਵਾਗਤ ਕਰਨਾ ਹੈ। ਤਾਂ ਸਾਡੇ ਜਿੰਨੇ ਵੀ ਇਲਾਕੇ ਦੇ ਪੰਚ, ਸਰਪੰਚ, ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਸੰਮਤੀ ਮੈਂਬਰ ਪਹੁੰਚੇ ਹੈ, ਉਹਨਾਂ ਦਾ ਵੀ ਸਵਾਗਤ ਹੈ। ਸਾਰਿਆਂ ਦਾ ਸਵਾਗਤ ਹੈ। ਪ੍ਰਤਾਪ ਰਾਣਾ ਜੀ ਮੈਨੂੰ ਦੀਦੇ ਨਹੀਂ ਕਿਤੇ, ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਉਹ ਵੀ ਜਲਦੀ ਦਰਸ਼ਨ ਦੇਣ।
ਕਿਉਂਕਿ ਸਟੇਜ ਤੇ ਜਿੱਦਾਂ ਜਿੱਦਾਂ ਉਹਨਾਂ ਨੇ ਕਹਿਣਾ ਉਦਾਂ ਉਦਾਂ ਪ੍ਰੋਗਰਾਮ ਹੋਣਾ। ਉਹਨਾਂ ਨੂੰ ਗਾਹਾਂ ਬਾਬਿਆਂ ਨੇ ਕਹਿਣਾ ਤੇ ਬਾਬਿਆਂ ਨੂੰ ਗਾਹਾਂ ਫਿਰ ਰੱਬ ਨੇ ਕਹਿਣਾ। ਦੇਖੋ, ਰੱਬ ਦੀ ਗੱਲ ਆਪਾਂ ਮੋੜਨੀ ਨਹੀਂ। ਇਸ ਕਰਕੇ ਫਕੀਰਾਂ ਦਾ ਦਰਬਾਰ ਹੈ, ਉਹ ਅੰਦਰ ਰੱਬ ਰੱਬ ਕਰਦੇ ਆ, ਸਾਨੂੰ ਬਾਹਰ ਰੱਬ ਰੱਬ ਕਰਨਾ ਚਾਹੀਦਾ। ਇਹ ਤੋਂ ਵੱਡਾ ਕੋਈ ਸੁਭਾਗ ਨਹੀਂ ਪ੍ਰਾਪਤ ਹੋ ਸਕਦਾ। ਅੱਜ ਜਿਸ ਜਗ੍ਹਾ ਤੇ ਤੁਸੀਂ ਲੋਕ ਬੈਠੇ ਹੋ, ਇਹ ਧਰਤੀ ਭਾਗਾਂ ਵਾਲੀ ਹੈ, ਇਹ ਸਤਿਗੁਰੂ ਦਾ ਬ੍ਰਹਿਮੰਡ ਹੈ। ਕਿਸੇ ਨੇ ਮਾਧੋ ਕਿਹਾ, ਕਿਸੇ ਨੇ ਇਸ ਪਰਮਾਤਮਾ ਦੇ ਕਈ ਨਾਂ ਰੱਖੇ ਹੈ। ਤੋ ਆਪਾਂ ਇਸ ਪਰਮਾਤਮਾ ਦੇ ਘਰ ਵਿੱਚ ਬੈਠੇ ਆ, ਰੱਬ ਦੇ ਘਰ ਵਿੱਚ ਬੈਠੇ ਆ, ਜਿੱਥੇ ਰੱਬ ਹੀ ਰੱਬ ਹੈ, ਬਾਕੀ ਸਭ ਜੱਬ ਹੈ। ਰੱਬ ਦੀ ਗੱਲ ਹੁੰਦੀ ਹੈ। ਇਸ ਕਰਕੇ ਆਪਾਂ ਸਾਰੇ ਹੀ ਅੱਜ ਦੇ ਇਸ ਦਰਬਾਰ ਵਿੱਚ ਸਾਰਿਆਂ ਨੂੰ ਰੱਬ ਰੱਬ ਕਰਨੀ ਚਾਹੀਦੀ ਹੈ।
ਸਰਕਾਰ Baba Bhagi ਸਾਹਿਬ ਮਸਤਾਨਾ ਜੀ, ਜੋ ਕਿ ਇਸ ਇਲਾਕੇ ਦੇ ਸਾਹਿਬਜ਼ਾਦੇ ਦੂਲ੍ਹਾ ਜੀ, ਕਿਉਂਕਿ ਜਿਨ੍ਹਾਂ ਨੂੰ ਬਹੁਤ ਚਿਰਾਂ ਤੋਂ, ਬਹੁਤ ਸਾਲਾਂ ਤੋਂ ਸੰਗਤ ਜਿਹੜੀ ਆ ਉਹਨਾਂ ਨੂੰ ਮਿਲਦੀ ਵਰਤਦੀ ਹੈ। ਕੋਈ ਵਕਤ ਐਸਾ ਸੀ ਕਿ ਸਰਕਾਰਾਂ ਨੂੰ ਮਿਲਣ ਵਾਸਤੇ ਇਸ ਤਰ੍ਹਾਂ ਸੰਗਤ ਬੈਠੀ ਹੁੰਦੀ ਸੀ, ਸਰਕਾਰ ਆਹਮਣੇ ਸਾਹਮਣੇ ਹੁੰਦੇ ਸਨ। ਹੁਣ ਸਮਾਂ ਇਸ ਤਰ੍ਹਾਂ ਦਾ ਆ ਗਿਆ, ਸਰਕਾਰਾਂ ਨੂੰ ਮਿਲਣ ਵਾਸਤੇ ਸਰਕਾਰ ਲਾਈਨ ਲੱਗੀ ਹੁੰਦੀ ਆ। ਦਾਤਾ ਜੀ ਦੀ ਕਰਮ ਕੀ ਬਾਤ ਹੈ। ਜੇ ਤੇਰਾ ਕਰਮ ਹੈ ਮੁਰਸ਼ਿਦ ਮੇਰੀ ਬਾਤ ਜੋ ਬਣੀ ਹੈ, ਤੇਰੇ ਆਸ਼ਿਕੋਂ ਕੀ ਮਹਿਫਿਲ Baba ਜੀ ਤੇਰੇ ਦਮ ਸੇ ਹੀ ਸਜੀ ਹੈ। ਇਹ ਮੇਰੇ ਦਾਤਾ ਜੀ ਦੀ ਮਹਿਫਿਲ ਹੈ।
ਵਾਹ
ਮੈਂ Baba ਜੀ ਜੋ ਉਹਨਾਂ ਦੇ ਸੇਵਕ ਜਨਾਬ ਪ੍ਰਤਾਪ ਰਾਣਾ ਜੀ, ਜੋ ਕਿ ਬਹੁਤ ਹੀ ਅੱਛੇ ਆਰਟਿਸਟ ਸਿੰਗਰ ਨੇ, ਔਰ ਕਿ ਉਹਨਾਂ ਦੇ ਅਸੀਂ ਬਹੁਤ ਧੰਨਵਾਦ ਕਿ ਉਹਨਾਂ ਨੇ ਸਾਨੂੰ ਮੌਕਾ ਦਿੱਤਾ, ਟਾਈਮ ਦਿੱਤਾ ਦਾਤਾ ਜੀ ਦੇ ਹਾਜ਼ਰੀ ਲਾਉਣ ਦਾ।
ਕੋ ਕੰਬਲੀ ਵਾਲਿਆ ਕੰਬਲੀ ਦੇ ਕੱਜ ਪੜਦੇ, ਕਾਲੀ ਕੰਬਲੀ ਦੀ ਸ਼ਾਨ ਦਾ ਵਾਸਤਾ ਈ।
ਕਾਲੀ ਕੰਬਲੀ ਵਾਲਿਆ, ਕਾਲੀ ਕੰਬਲੀ ਵਾਲਿਆ, ਕੰਬਲੀ ਦੇ ਕੱਜ ਪੜਦੇ, ਕਾਲੀ ਕੰਬਲੀ ਦੀ ਸ਼ਾਨ ਦਾ ਵਾਸਤਾ ਈ।
ਜਿੱਥੇ ਤੇਰੇ ਨਵਾਸਿਆਂ ਦਾ ਖੂਨ ਡੁੱਲਿਆ, ਜਿੱਥੇ ਤੇਰੇ ਨਵਾਸਿਆਂ ਦਾ ਖੂਨ ਡੁੱਲਿਆ, ਉਸ ਜਗ੍ਹਾ ਉਸ ਥਾਂ ਦਾ ਵਾਸਤਾ ਈ।
ਜਿੱਥੇ ਤੇਰੇ ਨਵਾਸਿਆਂ ਦਾ ਖੂਨ ਡੁੱਲਿਆ, ਉਸ ਜਗ੍ਹਾ ਉਸ ਥਾਂ ਦਾ ਵਾਸਤਾ।
काली कंबली आता है, उनका चेहरा तो हमें कुरान नजर आता है।
ਵਾਹ ਜੀ, ਵਾਹ ਜੀ।
काली कंबली में वो शान नजर आता है, उनका चेहरा तो हमें कुरान में नजर आता।
बिगड़ी हुई बनती है, बिगड़ी हुई बनती है हर बात मदीने में, हुक्म खार मोहम्मद की है जात मदीने में।
ਗਮ ਖਾਰ, ਗਮ ਖਾਰ ਮਦੀਨੇ, बनती है हर बात मदीने में।
गमखार मोहम्मद की है जात मदीने में, कंबली वाले मोहम्मद तो सदके में जा, कंबली वाले
मोहम्मद को सदके मैं जा, कमली वाले
मोहम्मद तो सदके मैं जा।
मैं कमली वाले मोहम्मद को सदके मैं जा, आके गरीबां दी।
ਵਾਲੇ, ਕਮਲੀ ਵਾਲੇ,
ਵਾਲੇ ਮੁਹੰਮਦ ਕੋ ਸਦਕੇ ਮੈਂ ਜਾ, ਜਿੰਨੇ ਆਕੇ ਗਰੀਬਾਂ ਦੀ ਬਾਂਹ।
ਕਮਲੀ ਵਾਲੇ, ਕਮਲੀ ਵਾਲੇ ਵਾਲੇ,
ਵਾਲੇ ਮੁਹੰਮਦ ਕੋ ਸਦਕੇ ਮੈਂ ਜਾ, ਜਿੰਨੇ ਆਕੇ ਗਰੀਬਾਂ ਦੀ ਬਾਂਹ ਫੜ ਲਈ।
ਮੈਂ ਸਦਕੇ ਜਾ, ਸਦਕੇ ਜਾ, ਮੈਂ ਸਦਕੇ ਜਾ, ਮੈਂ ਸਦਕੇ ਜਾ, ਮੈਂ ਸਦਕੇ ਜਾ, ਮੈਂ ਸਦਕੇ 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 ਜਾਵਾਂ, ਮੈਂ ਸਦਕੇ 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 ਜਾਵਾਂ, ਮੈਂ ਸਦਕੇ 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 ਜਾਵਾਂ, ਮੈਂ ਕਮਲੀ ਵਾਲੇ
ਮੁਹੰਮਦ ਕੋ ਸਦਕੇ ਮੈਂ ਜਾ।
ਵਾਲੇ ਮੁਹੰਮਦ ਕੋ ਸਦਕੇ, ਕਮਲੀ ਵਾਲੇ ਮੁਹੰਮਦ ਤੋਂ ਸਦਕੇ ਮੈਂ ਜਾ, ਕਮਲੀ ਵਾਲੇ
ਮੁਹੰਮਦ ਤੋਂ ਸਦਕੇ ਮੈਂ ਜਾ,
ਮੁਹੰਮਦ ਤੋਂ ਸਦਕੇ।
ਤੁਹਾਨੂੰ ਸਾਡੀ ਇਹ ਪੇਸ਼ਕਸ਼ ਕਿਹੋ ਜਿਹੀ ਲੱਗੀ? ਆਪਣੇ ਸੁਝਾਅ ਅਤੇ ਵਿਚਾਰ ਭੇਜਣ ਲਈ ਦੇਖਦੇ ਰਹੋ web T V news channel Tehelka Punjab T V dot in.